ਬ੍ਰੈਂਪਟਨ ਵਿੱਚ ਕੌਮਾਂਤਰੀ ਵਿਦਿਆਰਥੀਆਂ ਵੱਲੋਂ ਇੱਕ ਵਾਰੀ ਫੇਰ ਤੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਵਿਦਿਆਰਥੀ ਬ੍ਰੈਂਪਟਨ ਦੇ ਵਿੱਚ ਕੁਈਨ ਸਟਰੀਟ ਅਤੇ ਹਾਈਵੇ ਚਾਰ ਸੌ ਦਸ ਦੇ ਇੰਟਰਸੈਕਸ਼ਨ ਉੱਤੇ ਧਰਨੇ ਉੱਤੇ ਬੈਠੇ ਹਨ। ਇਹਨਾਂ ਵਿਦਿਆਰਥੀਆਂ ਵੱਲੋਂ ਕੈਨੇਡਾ ਸਰਕਾਰ ਵੱਲੋਂ ਸਟੱਡੀ ਪਰਮਿਟ ਅਤੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟਸ ਵਿੱਚ ਲਿਆਂਦੇ ਬਦਲਾਵਾਂ ਸੰਬੰਧੀ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ ਅਤੇ ਫੇਅਰ ਟਰੀਟਮੈਂਟ ਤੇ ਟਰਾਂਸਪੇਰੈਂਸੀ ਦੀ ਮੰਗ ਕੀਤੀ ਜਾ ਰਹੀ ਹੈ।
ਸਭ ਤੋਂ ਮੇਨ ਡਿਮਾਂਡ ਜਿਹੜੀ ਰਾਈਟ now ਆ ਵੀ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਦੋ ਹਜ਼ਾਰ ਚੌਵੀ ਦੇ ਵਿੱਚ ਐਂਡ ਦੋ ਹਜ਼ਾਰ ਪੱਚੀ ਦੇ ਸਟਾਰਟਿੰਗ ਦੇ ਵਿੱਚ, ਟਾਈਮ ਪੀਰੀਅਡ ਲੈ ਲਈਏ ਛੇ ਮੰਥ ਅੱਜ ਤੋਂ ਬਾਅਦ ਤੱਕ ਦਾ, ਸੋ ਉਹਨਾਂ ਨੂੰ ਐਕਸਟੈਂਸ਼ਨਾਂ ਮਿਲਣੀਆਂ ਚਾਹੀਦੀਆਂ, ਠੀਕ ਆ। ਦੂਜਾ ਇਹ ਆ ਵੀ ਇਹ ਕੋਈ ਵੀ ਸਟੂਡੈਂਟ ਇੱਦਾਂ ਨਹੀਂ ਕਹਿ ਰਿਹਾ ਕਿ ਸਾਨੂੰ ਸਿੱਧੀ ਪੀਆਰ ਦੇ ਦਿਓ, ਇਹ ਜਸਟ ਕਹਿ ਰਿਹਾ ਵੀ ਸਾਨੂੰ ਇੱਕ ਫੇਅਰ ਪਾਥਵੇ ਦਿਓ ਜਿੱਦਾਂ ਕਿ ਪਹਿਲਾਂ ਚੱਲਦਾ ਸੀ, ਠੀਕ ਆ। ਸੋ ਫੇਅਰ ਪਾਥਵੇ ਹੋਊਗਾ, ਇਹ ਐਲੀਜੀਬਲ ਹੋ ਜਾਣਗੇ, ਇਹਨਾਂ ਨੂੰ ਆਪਣੀ ਪਰਮਨੈਂਟ ਰੈਜ਼ੀਡੈਂਸੀ ਮਿਲ ਜੂਗੀ, ਠੀਕ ਆ। ਦੂਜੀ ਗੱਲ ਆ ਜਾਂਦੀ ਆ ਵੀ ਜਿਹੜੀ ਐਲਐਮਆਈ ਐਕਸਪਲੋਇਟੇਸ਼ਨ ਦੀ। ਹੁਣ ਮੈਂ ਪਾਸੇ ਨਹੀਂ ਜਾਊਂਗਾ, ਆਪਣੀ ਕਮਿਊਨਿਟੀ ਦੀ ਗੱਲ ਕਰਦੇ ਹਾਂ ਆਪਾਂ ਪਹਿਲਾਂ, ਠੀਕ ਆ, ਕਿਉਂਕਿ ਕਹਿੰਦੇ ਪਹਿਲਾਂ ਘਰ ਤੋਂ ਗੱਲ ਸ਼ੁਰੂ ਕਰਨੀ ਚਾਹੀਦੀ ਆ, ਠੀਕ ਆ। ਸੋ ਮੈਂ ਵੀ ਇੱਕ ਆਪਣਾ ਛੋਟਾ ਜਿਹਾ ਕੰਮ ਕਰਦਾ ਆ, ਮੈਂ ਕੋਸ਼ਿਸ਼ ਕਰਦਾ ਸਟੂਡੈਂਟਸ ਦੀ ਹੈਲਪ ਕਰਾਂ, ਹਨਾ, ਜਿੰਨੇ ਵੀ ਨਵੇਂ ਆਉਂਦੇ ਆ। ਬਟ ਆਪਣੇ ਲੋਕ ਕੀ ਕਰਦੇ ਆ, ਜਿਹੜੇ ਆਪਣੇ ਪੁਰਾਣੇ ਪੰਜਾਬੀ ਆਏ ਹੋਏ, ਜਿੰਨੇ ਵੀ ਰੈਸਟੋਰੈਂਟ ਓਨਰ ਨੇ, ਕੁਛ ਵੀ ਆ, ਹੁਣ ਦੇਖੋ ਪੀਆਰਏ ਪਾਥਵੇ ਟਫ ਹੋਇਆ ਵਾ। ਇਹਨਾਂ ਨੇ ਕੀ ਕੀਤਾ, ਜੇ ਐਲਐਮਆਈ ਦਾ ਪ੍ਰਾਈਸ ਘੱਟ ਸੀ ਇਸ ਟਾਈਮ ਤੇ, ਤੁਸੀਂ ਐਲਐਮਆਈ ਜੇ ਸਟੂਡੈਂਟ ਪਤਾ ਕਰ ਰਹੇ ਨੇ, ਡਬਲ ਰੇਟ ਕਰ ਦਿੱਤੇ ਗਏ, ਮੌਕੇ ਦਾ ਫਾਇਦਾ ਚੱਕਣਾ। ਇੱਕ ਤਾਂ ਪਹਿਲਾਂ ਹੀ ਸਟੂਡੈਂਟਸ ਦਾ ਕੁਝ ਬਣ ਨਹੀਂ ਰਿਹਾ, ਫੇਅਰ ਪਾਥਵੇ ਨਹੀਂ ਹੈਗੇ, ਉੱਤੋਂ ਇਹ ਵੀ ਲੁੱਟ ਦੁੱਗਣੀ ਮਚਾ ਰਹੇ ਆ। ਸੋ ਆਪਣੀ ਕਮਿਊਨਿਟੀ ਦੇ ਜਿਹੜੇ ਪੁਰਾਣੇ ਲੋਕ ਆ, ਜਿਹੜੇ ਬਿਜ਼ਨਸ ਓਨਰ ਹੈਗੇ ਆ, ਉਹਨਾਂ ਨੂੰ ਸਪੋਰਟ ਸਗੋਂ ਇਸ ਹਿਸਾਬ ਨਾਲ ਕਰਨਾ ਚਾਹੀਦਾ ਵੀ ਜੇ ਤੁਸੀਂ ਚਲੋ ਡੈਪੂਟੇਸ਼ਨ ਤੁਹਾਨੂੰ ਨਾ ਆਵੇ, ਅਸੀਂ ਤੁਹਾਨੂੰ ਸਪੋਰਟ ਕਰਦੇ ਆ, ਅਸੀਂ ਐਲਐਮਆਈ ਤੁਹਾਨੂੰ ਥੋੜ੍ਹੀ ਸਸਤੀ ਦੇ ਦਿੰਦੇ ਆ ਤਾਂ ਕਿ ਤੁਹਾਡਾ ਕੋਈ ਹੱਲ ਹੋ ਜੇ। ਪਰ ਇਹ ਇਹ ਤੋਂ ਉਲਟ ਹੁੰਦਾ ਪਿਆ ਵਾ ਰਾਈਟ now. ਇਸ ਸਾਲ ਦੇ ਵਿੱਚ ਇੰਨੀਆਂ ਕੁ ਐਲਐਮਆਈਆਂ ਅਪਰੂਵ ਹੋ ਚੁੱਕੀਆਂ ਨੇ, ਇੰਨੇ ਕੋਸਟਲੀ, ਸਾਰਿਆਂ ਨੂੰ ਪਤਾ ਵਾ, ਅੰਡਰ ਦੀ ਟੇਬਲ ਜੋ ਵੀ ਚੱਲਦਾ ਪਿਆ ਵਾ, ਠੀਕ ਆ। ਸੋ ਡਿਮਾਂਡਸ ਇਹੀ ਆ ਵੀ ਜਿਹੜੀ ਐਲਐਮਆਈ ਐਕਸਪਲੋਇਟੇਸ਼ਨ ਬੰਦ ਹੋਵੇ ਮੇਨ, ਐਂਡ ਫੇਅਰ ਪਾਥਵੇ ਆ ਜਿਹੜਾ ਉਹ ਫੇਅਰ ਰੱਖਿਆ ਜਾਵੇ ਤਾਂ ਕਿ ਆਪਣੀ ਪਰਮਾਨੈਂਟ ਰੈਜ਼ੀਡੈਂਸ ਲੈ ਸਕਣ।
ਵਿਦਿਆਰਥੀਆਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਵਰਕ ਪਰਮਿਟਸ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਵਿੱਚ ਐਕਸਪਾਇਰ ਹੋ ਰਹੇ ਹਨ, ਉਹਨਾਂ ਨੂੰ ਐਕਸਟੈਂਡ ਕੀਤਾ ਜਾਵੇ।
ਇਹ ਜਿਹੜਾ ਪ੍ਰੋਟੈਸਟ ਹੈ ਭਾਈ, ਆਪਾਂ ਹੁਣ ਤੱਕ ਤੁਹਾਨੂੰ ਪਤਾ ਹੈ ਗਰਾਊਂਡ ਲੈਵਲ ਦੇ ਉੱਤੇ ਬਹੁਤ ਕੰਮ ਕੀਤਾ ਹੋਇਆ ਵਾ। ਆਪਾਂ ਪਹਿਲਾਂ ਐਮਪੀਜ਼ ਨਾਲ ਮੀਟਿੰਗ ਵੀ ਕੀਤੀਆਂ, ਸਭ ਕੁਝ ਕੀਤਾ ਹਨਾ, ਜਦੋਂ ਤੱਕ ਆਪਾਂ ਨੂੰ ਕੋਈ ਸੋਲੂਸ਼ਨ ਨਹੀਂ ਮਿਲਿਆ ਤੇ ਇਹ ਸਾਡਾ ਲਾਸਟ ਰਿਜ਼ੋਰਟ ਸੀਗਾ। ਤੇ ਹੁਣ ਅਸੀਂ ਇੱਥੇ ਚੌਵੀ ਸੱਤ ਜਿਹੜਾ ਪ੍ਰੋਟੈਸਟ ਹੈਗਾ ਵਾ, ਇਹ ਅਸੀਂ ਪਰਸੋਂ ਸ਼ਾਮ ਨੂੰ ਸ਼ੁਰੂ ਕੀਤਾ ਸੀਗਾ ਤੇ ਇਹ ਹੁਣ ਉਦੋਂ ਤੱਕ ਚੱਲੇਗਾ ਜਦੋਂ ਤੱਕ ਕੋਈ ਆਪਣਾ ਸੋਲੂਸ਼ਨ ਨਹੀਂ ਨਿਕਲ ਆਉਂਦਾ। ਤੇ ਆਪਣੀ ਟੀਮ ਪੂਰੀ ਇਸ ਚੀਜ਼ ਦੇ ਉੱਪਰ ਕੰਮ ਕਰ ਰਹੀ ਹੈ। ਆਪਣੀ ਰੈਗੂਲਰ ਮੀਟਿੰਗਸ ਹਜੇ ਵੀ ਚੱਲ ਰਹੀਆਂ ਨੇ ਐਮਪੀਪੀਸ ਦੇ ਨਾਲ। ਇਹ ਗੱਲ ਨਹੀਂ ਹੈ ਕਿ ਆਪਾਂ ਡਾਇਲੌਗ ਬੰਦ ਕਰਤਾ, ਡਾਇਲੌਗ ਆਪਣਾ ਹਜੇ ਵੀ ਚੱਲ ਰਿਹਾ। ਕਮਿਊਨਿਟੀ ਵੱਲੋਂ ਵੀ ਗਰਾਊਂਡ ਵਰਕ ਕਰਨ ਦੇ ਨਾਲ ਆਪਾਂ ਨੂੰ ਕਾਫੀ ਸਪੋਰਟ ਮਿਲ ਰਹੀ ਹੈ ਹੁਣ।
ਐਕਚੁਅਲੀ ਭਾਜੀ, ਹੁਣ ਤੱਕ ਤਾਂ ਆਪਣੇ ਨਾਲ ਡੇਲੀ ਆ ਰਹੇ ਨੇ ਕੇਸਿਸ ਆਪਣੇ ਤੋਂ, ਤੇ ਕੁਛ ਹੈਗੇ ਨੇ ਜਿਹੜੇ ਆਪਣੇ ਨਾਲ ਟੀਮ ਦੇ ਵਿੱਚ ਵੀ ਜੁਆਇਨ ਕਰ ਰਹੇ ਨੇ, ਜਿਹੜੇ ਡੇਲੀ ਆ ਕੇ ਬੈਠਦੇ ਨੇ। ਕੁਛ ਹੈਗੇ ਨੇ ਜਿਹੜੇ ਆ ਆ ਜਾਂਦੇ ਨੇ, ਆਪਣਾ ਕੇਸ ਦੱਸ ਕੇ ਉਸ ਤੋਂ ਬਾਅਦ 'ਚ ਜਾਂਦੇ ਨੇ। ਤੇ ਇਸ ਟਾਈਮ ਦੇ ਉੱਤੇ ਜਿਹੜੀਆਂ ਡੂਜ਼ ਐਂਡ ਡੋਂਟਸ, ਬਸ ਆਪਣਾ ਇੰਨਾ ਹੀ ਹੈ ਕਿ ਜਿੰਨਾ ਹੋ ਸਕੇ ਆਪਾਂ ਸ਼ਾਂਤਮਈ ਰੱਖਣਾ ਇਸ ਚੀਜ਼ ਨੂੰ। ਕੋਈ ਵੀ ਭੜਕਾਊ ਅ, ਗੱਲ ਨਹੀਂ ਕਰਨੀ ਆਪਾਂ, ਤੇ ਕੋਈ ਵੀ ਆਪਾਂ ਇਦਾਂ ਦੀ ਕੋਈ ਚੀਜ਼ ਨਹੀਂ ਕਰਨੀ ਕਿ ਕੋਈ ਇੱਥੇ ਆਪਾਂ ਡਿਸਟਰਬੈਂਸ ਕ੍ਰੀਏਟ ਕਰੀਏ, ਕਿਸੇ ਨੂੰ ਕੋਈ ਕਿਸੇ ਦਾ ਕੋਈ ਬਿਜ਼ਨਸ ਇਫੈਕਟ ਹੋਵੇ ਜਾਂ ਕੁਛ ਵੀ। ਆਪਾਂ ਪੀਸਫੁਲੀ ਪ੍ਰੋਟੈਸਟ ਕਰਾਂਗੇ, ਗੌਰਮੈਂਟ ਦੇ ਅੱਗੇ ਗੱਲ ਰੱਖਾਂਗੇ। ਇੱਥੇ ਆਪਾਂ ਜਿਹੜੇ ਰੋਡ ਤੇ ਜਾ ਰਹੇ ਨੇ ਆਪਣੇ ਲੋਕ, ਉਹਨਾਂ ਤੱਕ ਆਪਣੇ ਮੈਸੇजेस ਸਪਰੈਡ ਕਰਾਂਗੇ। ਆਪਾਂ ਆਲਰੇਡੀ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅ, ਲਾਏ ਹੋਏ ਨੇ, ਬੈਨਰਸ ਲਾਏ ਹੋਏ ਨੇ, ਤੇ ਜਿੰਨੇ ਵੀ ਆਪਣੇ ਸਲੋਗਨਸ ਨੇ ਉਹਦੇ ਉੱਤੇ ਲਿਖੇ ਹੋਏ ਨੇ। ਤੇ ਨਾਲ ਨਾਲ ਸ਼ਾਮ ਨੂੰ ਆਪਣਾ ਇੱਥੇ ਡੇਲੀ ਸਟੇਜ ਲੱਗਦਾ ਛੇ ਤੋਂ ਸੱਤ ਵਜੇ ਦੇ ਵਿਚਕਾਰ, ਤੇ ਉਹਦੇ ਵਿੱਚ ਆਪਾਂ ਕਰਾਊਡ ਨੂੰ ਐਡਰੈਸ ਕਰੀਦਾ ਹੈ, ਤੇ ਉਹਦੇ ਵਿੱਚ ਡਿਫਰੈਂਟ ਸਪੀਕਰਸ ਆਉਂਦੇ, ਕਮਿਊਨਿਟੀ ਦੇ ਵੀ ਆਉਂਦੇ ਨੇ, ਆਪਣੇ ਵੀ ਜਿਹੜੇ ਟੀਮ ਮੈਂਬਰਸ ਹੈਗੇ ਨੇ ਉਹ ਵੀ ਕਰਦੇ ਨੇ।
ਜ਼ਿਕਰਯੋਗ ਹੈ ਕਿ Canadian Bureau for International Education ਦੇ ਮੁਤਾਬਕ ਦੋ ਹਜ਼ਾਰ ਤੇਈ ਦੇ ਵਿੱਚ ਦਸ ਲੱਖ ਚਾਲੀ ਹਜ਼ਾਰ ਨੌਂ ਸੌ ਪਚਾਸੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਸਟੱਡੀ ਵੀਜ਼ਾ ਦੀ ਮਨਜ਼ੂਰੀ ਦਿੱਤੀ ਗਈ ਸੀ। ਸਟੈਟਿਸਟਿਕਸ ਕੈਨੇਡਾ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਦੋ ਹਜ਼ਾਰ ਇੱਕੀ ਦੋ ਹਜ਼ਾਰ ਬਾਈ ਸੈਸ਼ਨ ਦੇ ਮੁਕਾਬਲੇ ਦੋ ਹਜ਼ਾਰ ਤੇਈ ਦੇ ਵਿੱਚ ਸਟੱਡੀ ਵੀਜ਼ਾ ਉੱਤੇ ਆ ਰਹੇ ਕੌਮਾਂਤਰੀ ਵਿਦਿਆਰਥੀਆਂ ਦੇ ਅੰਕੜਿਆਂ ਵਿੱਚ ਬਵੰਜਾ ਦਸ਼ਮਲਵ ਛੇ ਫੀਸਦੀ ਗਿਰਾਵਟ ਦਰਜ ਕੀਤੀ ਗਈ ਸੀ। ਦੋ ਹਜ਼ਾਰ ਇੱਕੀ ਦੋ ਹਜ਼ਾਰ ਬਾਈ ਸੈਸ਼ਨ ਦੇ ਵਿੱਚ ਇੱਕੀ ਲੱਖ ਛਿਆਨਵੇਂ ਹਜ਼ਾਰ ਕੌਮਾਂਤਰੀ ਵਿਦਿਆਰਥੀ ਕੈਨੇਡਾ ਆਏ ਸਨ। ਮੌਸਮ ਦੇ ਵਿੱਚ ਹੋ ਰਹੀਆਂ ਤਬਦੀਲੀਆਂ, ਜਿਵੇਂ ਕਿ ਭਾਰੀ ਗਰਮੀ ਅਤੇ ਭਾਰੀ ਮੀਂਹ ਦੇ ਬਾਵਜੂਦ ਇਹ ਵਿਦਿਆਰਥੀ ਧਰਨੇ ਉੱਤੇ ਬੈਠੇ ਹਨ।
ਜੇ ਅਸੀਂ ਮੀਂਹ ਤੋਂ ਡਰਦੇ ਹੁੰਦੇ, ਫੇਰ ਥੋੜੀ ਬਹਿਣਾ ਸੀ ਇੱਥੇ ਹੀ। ਸੋ ਬੇਸਿਕਲੀ ਸਾਨੂੰ ਇਹ ਦਿਖਦਾਗਾ ਵੀ ਜਿਹੜੇ ਸੱਤਰ ਹਜ਼ਾਰ ਬੱਚਿਆਂ ਦਾ ਵਰਕ ਪਰਮਿਟ ਕੈਂਸਲ ਹੋ ਜਾਣਾ, ਉਹ ਕਿਹੜਾ ਮੂੰਹ ਲੈ ਕੇ ਜਾਣਗੇ ਵਾਪਸ? ਸੋਚ ਕੇ ਦੇਖੋ, ਉਹ ਸੱਤਰ ਹਜ਼ਾਰ ਬੱਚੇ ਹੀ ਨਹੀਂ ਹੈਗੇ। ਸੱਤਰ ਹਜ਼ਾਰ ਨੂੰ ਤੁਸੀਂ ਪੰਜ ਨਾਲ ਮਲਟੀਪਲਾਈ ਕਰ ਲਓ, ਕਿੰਨੀਆਂ ਫੈਮਲੀਜ਼ ਨੇ, ਕਿੰਨੇ ਲੋਕ ਨੇ ਜਿਹੜੇ ਪੰਜਾਬ 'ਚ ਵੀ ਬੈਠੇ ਨੇ। ਜਦੋਂ ਉਹਨਾਂ ਦਾ ਬੱਚਾ ਵਾਪਸ ਚਲਿਆ ਗਿਆ ਖਾਲੀ ਹੱਥ, ਉਹਨਾਂ ਤੇ ਕੀ ਬੀਤੂਗੀ? ਉਹ ਮੁਕਾਬਲੇ 'ਚ ਮੀਂਹ ਹਨੇਰੀ ਕੁਝ ਵੀ ਨਹੀਂ ਹੈਗੀ। ਸੋ ਉਹਨਾਂ ਵਾਸਤੇ ਬੈਠੇ ਹਾਂ ਅਸੀਂ। ਉਹਨਾਂ ਨਾਲ ਬੇਸਿਕਲੀ ਹੋਇਆ ਹੀ ਧੋਖਾ। ਇੱਥੇ ਇਹਨਾਂ ਨੇ ਮਨੀ ਕਲੈਕਟਿੰਗ ਸੈਂਟਰ ਖੋਲ੍ਹੇ ਪਹਿਲਾਂ। ਜਿਹੜਾ ਬੱਚਾ ਇੰਡੀਆ ਬੈਠਿਆ ਸੀ, ਉਹਨੂੰ ਕੀ ਪਤਾ ਸੀ ਵੀ ਕਿੱਦਾਂ ਦੇ ਕਾਲਜ ਨੇ ਕੈਨੇਡਾ ਦੇ ਵਿੱਚ। ਇੱਥੇ ਤਿੰਨ ਤਿੰਨ ਦੁਕਾਨਾਂ ਦੇ ਵਿੱਚ ਕਾਲਜ ਖੋਲ੍ਹੇ ਗਏ। ਗਵਰਨਮੈਂਟ ਨੇ ਉਹਨੂੰ ਰੈਕੋਗਨਾਈਜ਼ ਕੀਤਾ। ਜਿਹੜੀ ਕੰਟਰੀ ਦੇ ਵਿੱਚ ਜੇ ਤੁਸੀਂ ਇੱਕ ਡਰਾਈਵਿੰਗ ਲਾਇਸੈਂਸ ਵੀ ਲੈਣਾ ਹੈ, ਤੁਹਾਨੂੰ ਇੱਕ ਮਹੀਨਾ ਪੰਦਰਾਂ ਦਿਨ ਲੱਗ ਜਾਂਦੇ ਉਹਦੀ ਤਿਆਰੀ ਕਰਦੇ ਹਾਂ, ਅਸੀਂ ਰਿਟਨ ਟੈਸਟ ਦਿੰਦੇ ਹਾਂ, ਫਿਰ ਅਸੀਂ ਡਰਾਈਵਿੰਗ ਟੈਸਟ ਦਿੰਦੇ ਹਾਂ। ਇਹ ਕਿਵੇਂ ਹੋ ਸਕਦਾ ਹੈਗਾ ਵੀ ਦੁਕਾਨਾਂ ਦੇ ਵਿੱਚ ਕਾਲਜ ਖੁੱਲ੍ਹ ਗਏ, ਸਰਕਾਰ ਨੂੰ ਪਤਾ ਹੀ ਨਹੀਂ ਲੱਗਿਆ? ਨੌ ਨੌ ਹਜ਼ਾਰ ਫੀਸ ਭਰ ਕੇ ਬੱਚਿਆਂ ਨੇ ਚਾਰ ਚਾਰ ਮਹੀਨੇ ਦੀਆਂ ਆਨਲਾਈਨ ਕਲਾਸਾਂ ਲਾਈਆਂ ਨੇ, ਜਿਹਦੀ ਵੈਲਿਊ ਪੰਜ ਡਾਲਰ ਵੀ ਨਹੀਂ ਹੈਗੀ। ਜਿਹੜੇ ਉਹਦੇ ਵਿੱਚ ਬੱਚਿਆਂ ਨੇ ਆਪਦੇ ਟੀਚਰ ਵੀ ਨਹੀਂ ਦੇਖੀ ਪੂਰੇ ਸਮੈਸਟਰ ਦੇ ਵਿੱਚ, ਜਿਹਦੇ ਉਹਨਾਂ ਨੇ ਪਚਾਨਵੇਂ ਪਚਾਨਵੇਂ ਸੌ ਡਾਲਰ ਭਰੇ। ਕਿਉਂ ਭਰੇ? ਕਿਉਂਕਿ ਸਰਕਾਰ ਕਹਿੰਦੀ ਸੀ ਵੀ ਸਾਡੀ ਐਜੂਕੇਸ਼ਨ ਵਰਲਡ ਕਲਾਸ ਐਜੂਕੇਸ਼ਨ ਹੈ।
ਉਹ ਹੁਣ ਆਨਲਾਈਨ ਕਲਾਸਾਂ ਦੇ ਕੇ, ਇਹਨਾਂ ਤੋਂ ਫੀਸਾਂ ਲੈ ਕੇ, ਹੁਣ ਸਰਕਾਰ ਕਹਿ ਰਹੀ ਹੈ ਵੀ ਅਸੀਂ ਤੁਹਾਨੂੰ ਵਰਲਡ ਕਲਾਸ ਐਜੂਕੇਸ਼ਨ ਦੇਤੀ। ਜਿਹੜੇ ਮਿਨਿਸਟਰਾਂ ਦੇ ਬਿਆਨ ਨੇ ਵੀ ਉਹ ਵਰਲਡ ਕਲਾਸ ਐਜੂਕੇਸ਼ਨ ਲੈ ਕੇ ਹੁਣ ਤੁਸੀਂ ਆਪਣੇ ਦੇਸ਼ ਦੇ ਵਿੱਚ ਜਾਓ ਤੇ ਉੱਥੇ ਜਾ ਕੇ ਕਾਮਯਾਬ ਹੋਵੋ। ਸੋ ਇਹ ਹੈਗਾ ਜੀ ਧੱਕਾ ਇਹਨਾਂ ਦੇ ਨਾਲ। ਜਦੋਂ ਤਾਂ ਸਰਕਾਰ ਨੂੰ ਪੈਸੇ ਚਾਹੀਦੇ ਸੀ, ਇਹਨਾਂ ਨੇ ਬੱਚੇ ਸੱਦ ਲਏ, ਬਿਲੀਅਨਸ ਆਫ ਡਾਲਰਸ ਬਣਾ ਲਏ। ਹੁਣ ਇਹਨਾਂ ਨੂੰ ਚਾਹੀਦੀਆਂ ਜੀ ਵੋਟਾਂ। ਵੋਟਾਂ ਦੇ ਵਿੱਚ ਇਹਨਾਂ ਨੇ ਦੇਖਿਆ ਵੀ ਮੈਜੋਰਿਟੀ ਆਫ ਲੋਕ ਜੇ ਲੱਗਦਾ ਉਹਨਾਂ ਨੂੰ ਵੀ, ਕਹਿਣ ਦਾ ਮਤਲਬ ਹੁਣ ਐਸਕੇਪ ਗੋਟ ਬਣਾਇਆ ਜਾ ਰਿਹਾ ਬੱਚਿਆਂ ਨੂੰ। ਜਿੰਨੀ ਤੁਸੀਂ ਰੀਅਲ ਸਟੇਟ ਲਾ ਲਓ, ਜੌਬਸ ਲਾ ਲਓ, ਇਹ ਪੋਰਟਰੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਵੀ ਸਾਰੀਆਂ ਦੀ ਜੜ ਬੱਚੇ ਨੇ ਤੇ ਅਸੀਂ ਬੱਚਿਆਂ ਨੂੰ ਹੁਣ ਬਾਹਰ ਕੱਢਣ ਲੱਗੇ ਹਾਂ ਜੀ।
ਸਰ, ਮੈਂ ਜਿੰਨਾ ਕੁ ਇੱਥੇ ਆਣ ਕੇ ਦੇਖਿਆ ਆ, ਬੱਚੇ ਬਹੁਤ ਮਿਹਨਤ ਕਰ ਰਹੇ ਆ। ਬੱਚੇ ਜਿਹੜੇ ਆ ਦਿਨ ਰਾਤ ਇੱਕ ਕਰਕੇ ਆਪਣੀ ਪੜ੍ਹਾਈ ਨੂੰ ਵੀ ਰੈਗੂਲਰ ਕਰ ਰਹੇ ਆ, ਨਾਲ ਦੀ ਨਾਲ ਹੀ ਉਹ ਆਪਣਾ ਜਿਹੜਾ ਜਿਹੜਾ ਉਹਨਾਂ ਨੂੰ ਵਰਕ ਮਿਲਿਆ, ਉਹਦੇ ਵਿੱਚ ਉਹ ਆਪਣਾ ਕੰਮ ਕਰ ਰਹੇ ਆ। ਜਿਹੜਾ ਉਹਨਾਂ ਨੂੰ ਵਰਕ ਦੇ ਵਿੱਚ ਜ਼ਰੂਰੀ ਹੁੰਦੀ ਆ ਗੱਲਬਾਤ, ਜਿਵੇਂ ਕਿ ਵੀ ਆਪਣਾ ਪੂਰਾ ਟਾਈਮ ਲਾ ਕੇ ਉਹ ਆਪਣਾ ਪੂਰਾ ਸਿਸਟਮ ਬਣਾ ਰਹੇ ਆ। ਪਰ ਸਰਕਾਰ ਨੇ ਜਿਹੜਾ ਇਹ ਹੁਣ ਵਰਕ ਪਰਮਿਟ ਦਾ ਐਕਸਟੈਂਡ ਨਾ ਕਰਕੇ ਇਹਨਾਂ ਨਾਲ ਧੱਕਾ ਕੀਤਾ ਆ, ਉਹ ਬੱਚਿਆਂ ਨੂੰ ਬੜੀ ਵੱਡੀ ਸਮੱਸਿਆ ਆ ਰਹੀ ਹੈ, ਕਿਉਂਕਿ ਬੱਚਿਆਂ ਨੇ ਦੇਖੋ ਦੋ ਸਾਲ ਪੂਰਾ ਟੈਕਸ ਵੀ ਆਪਣਾ ਉਤਾਰਿਆ, ਉਹਨਾਂ ਆਪਣੀ ਪੂਰੀ ਮਿਹਨਤ ਲਾਈ ਆਪਣੀ ਜ਼ਿੰਦਗੀ ਬਣਾਉਣ ਵਾਸਤੇ ਕਿ ਚੰਗੀ ਜ਼ਿੰਦਗੀ ਦੀ ਭਾਲ ਵਿੱਚ ਉਹ ਇੱਥੇ ਆਏ ਆ। ਪਰ ਇਹ ਸਰਕਾਰ ਬਹੁਤ ਵੱਡਾ ਇਹਨਾਂ ਨਾਲ ਧੱਕਾ ਕਰ ਰਹੀ ਆ, ਜਦ ਕਿ ਸਰਕਾਰ ਨੂੰ ਚਾਹੀਦਾ ਇਹ ਆ ਵੀ ਇਹਨਾਂ ਨੂੰ ਕੁਛ ਐਕਸਟੈਂਸ਼ਨ ਹੋਰ ਦਿੱਤੀ ਜਾਵੇ, ਤਾਂ ਜੋ ਇਹ ਆਪਣੇ ਪੂਰਾ ਪਾਥਵੇ ਵਿੱਚ ਆਣ ਕੇ ਆਪਣਾ ਸਾਰਾ ਕੁਝ ਕਲੀਅਰ ਕਰ ਸਕਣ ਤੇ ਆਪਣੀ ਚੰਗੀ ਜੀਵਨ ਬਤੀਤ ਕਰ ਸਕਣ ਤੇ ਕੈਨੇਡਾ ਦਾ ਵੀ ਭਵਿੱਖ ਜਿਹੜਾ ਉਹ ਚੰਗਾ ਬਣਾ ਸਕਣ।
ਕਾਬਲੇ ਗੌਰ ਹੈ ਕਿ ਪੜ੍ਹਾਈ ਖਤਮ ਹੋਣ ਦੇ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਨਾਲ ਕੈਨੇਡਾ ਵਿੱਚ ਟੈਂਪਰੇਰੀ ਵਰਕ ਦੀ ਇਜਾਜ਼ਤ ਹੁੰਦੀ ਹੈ, ਪਰ ਪਰਮਾਨੈਂਟ ਰੈਜ਼ੀਡੈਂਸੀ ਦੀ ਗਾਰੰਟੀ ਨਹੀਂ। ਪਰਮਾਨੈਂਟ ਰੈਜ਼ੀਡੈਂਸੀ ਲਈ ਕੁਆਲੀਫਾਈ ਹੋਣ ਵਾਸਤੇ ਵਿਦਿਆਰਥੀਆਂ ਨੂੰ ਕੈਨੇਡਾ ਦੇ ਵਿੱਚ ਇੱਕ ਸਾਲ ਦਾ full time work experience, Canada ਵਿੱਚ ਆਪਣੀ ਪੜ੍ਹਾਈ ਪੂਰੀ ਅਤੇ ਇਮੀਗ੍ਰੇਸ਼ਨ ਡਰਾ ਸਿਸਟਮ ਦੇ ਵਿੱਚ ਲਾਜ਼ਮੀ ਅੰਕਾਂ ਦੀ ਲੋੜ ਹੁੰਦੀ ਹੈ। ਪਰਮਾਨੈਂਟ ਰੈਜ਼ੀਡੈਂਟ ਰਿਕੁਐਸਟ ਦੇ ਵਿੱਚ ਬੈਕਲੌਗ ਅਤੇ ਲਗਾਤਾਰ ਹਾਈ ਇਮੀਗ੍ਰੇਸ਼ਨ ਡਰਾਸ ਕਰਕੇ ਕਾਫੀ ਸਾਰੇ post graduate work permit holders ਦੇ ਫੈਸਲਿਆਂ ਦੇ ਵਿੱਚ ਦੇਰੀ ਹੋ ਰਹੀ ਹੈ, ਜਿਸ ਨਾਲ ਕਈ ਵਿਦਿਆਰਥੀਆਂ ਨੂੰ ਵਾਪਸ ਇੰਡੀਆ ਜਾਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇਸ ਕਰਕੇ ਧਰਨੇ ਉੱਤੇ ਬੈਠੇ ਵਿਦਿਆਰਥੀਆਂ ਦਾ ਕਹਿਣਾ ਹੈ, ਜਦੋਂ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਪੂਰੀ ਨਹੀਂ ਕਰਦੀ, ਉਦੋਂ ਤੱਕ ਉਹਨਾਂ ਵੱਲੋਂ ਇਹ ਧਰਨਾ ਜਾਰੀ ਰਹੇਗਾ। ਕੈਮਰਾ ਪਰਸਨ ਤਰੁਣ ਕੁਮਾਰ ਦੇ ਨਾਲ ਜਸਲੀਨ ਕੌਰ, P T C News, Brampton, Canada.